ਇਸ ਵੇਲੇ ਦੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਲੁਧਿਆਣਾ 'ਚ ਇੱਕ ਟੈਕਸੀ ਡਰਾਈਵਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਜੀ ਹਾਂ, ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਚੰਡੀਗੜ੍ਹ ਤੋਂ ਲੁਧਿਆਣਾ ਆਪਣੀ ਆਲਟੋ ਟੈਕਸੀ 'ਚ ਸਵਾਰੀਆਂ ਲੈ ਕੇ ਜਾ ਰਹੇ ਟੈਕਸੀ ਚਾਲਕ ਨੂੰ ਵਾਪਸ ਚੰਡੀਗੜ੍ਹ ਜਾ ਰਹੇ ਨੂੰ ਤੜਕਸਾਰ ਸਮਰਾਲਾ ਬਾਈਪਾਸ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਇੰਨਾ ਹੀ ਨਹੀਂ, ਮੁਲਜ਼ਮ ਟੈਕਸੀ ਖੋਹ ਕੇ ਫਰਾਰ ਵੀ ਹੋ ਗਏ। ਇਹ ਘਟਨਾ ਸਵੇਰੇ ਸਾਢੇ ਪੰਜ ਵਜੇ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਦੇ ਪਿੰਡ ਹਰੀਓ ਦੇ ਕੋਲ ਇੱਕ ਨੌਜਵਾਨ ਦੀ ਜਦ ਲਾਸ਼ ਮਿਲਦੀ ਹੈ ਤੇ ਤੇ ਪਤਾ ਚੱਲਦਾ ਹੈ ਕਿ ਇੱਕ ਟੈਕਸੀ ਡਰਾਈਵਰ ਦਾ ਕਤਲ ਹੋ ਗਿਆ, ਗੋਲੀਆਂ ਮਾਰ ਕੇ ਉਸ ਨੂੰ ਮਾਰਿਆ ਗਿਆ। ਜਦ ਇਹ ਘਟਨਾ ਮ੍ਰਿਤਕ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੇ ਕਿ ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਮ੍ਰਿਤਕ ਰਵੀ ਤਿੰਨ ਚਾਰ ਮਹੀਨਿਆਂ ਤੋਂ ਟੈਕਸੀ ਚਲਾਉਂਦਾ ਸੀ ਤੇ ਰਾਤ ਉਹਨਾਂ ਦੇ ਬੇਟੇ ਦਾ ਯਾਨੀ ਰਵੀ ਦਾ ਫੋਨ ਆਉਂਦਾ ਹੈ ਕਿ ਮੈਨੂੰ ਚੰਡੀਗੜ੍ਹ ਤੋਂ ਲੁਧਿਆਣੇ ਦੀਆਂ ਸਵਾਰੀਆਂ ਮਿਲੀਆਂ ਹਨ, ਇਸ ਲਈ ਮੈਂ ਲੁਧਿਆਣੇ ਜਾ ਰਿਹਾ। ਇਸ ਤੋਂ ਬਾਅਦ ਦੁਬਾਰਾ ਤੜਕੇ ਫੋਨ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਮੇਰੇ ਗੋਲੀ ਲੱਗ ਗਈ। ਉਸ ਤੋਂ ਬਾਅਦ ਉਹ ਘਬਰਾ ਗਏ ਤੇ ਜਦ ਮੌਕੇ ਤੇ ਪਹੁੰਚੇ ਤੇ ਰਵੀ ਦੀ ਮੌਤ ਹੋ ਚੁੱਕੀ ਸੀ।
कुछ भी बात नहीं हुई है। वो कल सवारी लेके निकले थे, कहते लुधियाना के लिए, और क्या नाम, फिर वो यहाँ पे आए होंगे, जाते टाइम किसी ने कर दी वारदात। फोन पे सिर्फ ये बोल रहे थे कि क्या नाम लेते हैं, मेरा एक्सीडेंट, वो किसी ने गोली मार दी कि मैं मर जाऊंगा, मैं मर जाऊंगा, मैं मरने वाला हूँ, बस यही बोल रहे थे।
हाँ। किसी के साथ कोई रंजिश वगैरह थी, आपको पता?
नहीं, किसी के साथ कुछ भी नहीं था इनका, ये तो किसी को तू भी नहीं बोलते, कुछ भी बात नहीं थी।
सर, मेरा लड़का तीन चार महीने से करीबन गाड़ी चला रहा था ओवर, और सर रात से लुधियाने की बुकिंग मिली, मेरे पास फ़ोन आया चार बजे। सर, बहुत परेशान था मेरा बेटा, अकेला ही बेटा है मेरा। और सर सवा चार बजे ने बात करी क्या मैं किसी ने गोली मार दी पापा। और सर इतनी बात हुई मेरी, मैंने दस मिनट के बाद फ़ोन करा, क्या बाबू तू है कहाँ सी? करा मैं लोकेशन भेज रहा, लोकेशन भेज दी मेरे पास सर। फिर का सर फिर वो नहीं था सर, फिर तो सर
कोई दुश्मनी वगैरह लगती है किसी के साथ कोई?
किसी का सर कुछ नहीं है, किसी का भी, मेरी साथ भी नहीं, भाई के साथ भी नहीं, बच्चे के भी नहीं।
ਦੱਸਦੀ ਕਿ ਰਵੀ ਦਾ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਹੁਣ ਉਸ ਦੀ ਪਤਨੀ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਨਹੀਂ, ਪੂਰੇ ਪਰਿਵਾਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਪੂਰਾ ਪਰਿਵਾਰ ਇਸ ਵੇਲੇ ਰੋ ਰਿਹਾ ਕਿਉਂਕਿ ਮ੍ਰਿਤਕ ਨੌਜਵਾਨ ਦੀ ਮੌਤ ਤੋਂ ਬਾਅਦ ਕਿਸ ਕਦਰ ਪਰਿਵਾਰ ਦੇ ਹਾਲਾਤ ਹੁੰਦੇ ਨੇ, ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ।
ਇਹ ਸਾਨੂੰ ਸਵੇਰੇ ਵਕਤ ਹੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਵੀ ਜਿਹੜੀ ਸਪੋਟ ਤੇ ਆ ਗਏ ਸੀ। ਇਹ ਬੱਚਾ ਜਿਹੜਾ ਰਵੀ ਕੁਮਾਰ ਸੀ, ਇਹ ਟੈਕਸੀ ਵੇਲ ਚਲਾਉਂਦਾ ਸੀ। ਚੰਡੀਗੜ੍ਹੋਂ ਇਹ ਟੈਕਸੀ ਸਵਾਰੀ ਮੇਰੇ ਖਿਆਲ ਲੈ ਗਿਆ, ਲੁਧਿਆਣੇ ਵਾਸਤੇ ਬੁੱਕ ਹੋਇਆ ਸੀ। ਇਹਦੀ ਜਿਹੜੀ ਵਾਪਸੀ ਦੇ ਆਉਂਦਿਆਂ ਡੈਡ ਬੋਡੀ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਸੀ, ਮੇਰੇ ਕਹਿੰਦਾ ਗੋਲੀ ਮਾਰਤੀ ਹੈ। ਵਾਈ ਸ਼ੂਟਿੰਗ ਜਿਹੜਾ ਇਹਦਾ ਮਰਡਰ ਹੋਇਆ, ਉਹਦਾ ਅਸੀਂ ਕੇਸ ਰਜਿਸਟਰਡ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਮੁਲਜ਼ਮ ਹੈ, ਛੇਤੀ ਇਹ ਸਲਾਖਾਂ ਪਿੱਛੇ ਦੇ।